ਕਹਿ ਰਿਹਾ ਵੀ ਮੈਂ Punjab ਪੁਲਿਸ ਦਾ ਮੁਲਾਜ਼ਮ ਹਾਂ ਅਤੇ ਕਹਿੰਦਾ ਵੀ ਪੈਸੇ ਚਾਹੀਦੇ 5000 ਰੁਪਈਆ। ਮੈਂ ਕਿਹਾ 3,000 ਰੁਪਈਆ ਕੈਸ਼ ਮਿਲ ਜੂਗਾ। ਅਤੇ ਕਹਿੰਦੇ ਅਰਜੈਂਟ ਆ ਚਾਹੀਦਾ, ਕੋਈ ਬਿਮਾਰ ਆ, ਪੀਜੀ ਭੇਜਣਾ ਇੱਥੇ ਅਤੇ ਬੱਚੇ ਖੜ੍ਹੇ ਆ ਇੱਥੇ ਪੁਲ 'ਤੇ। ਉਹਨਾਂ ਨੂੰ 3000 ਰੁਪਈਆ ਦੇ ਤਾ, ਉਹ ਲੈ ਕੇ ਚਲੇ ਗਏ ਆ। ਜਦੋਂ ਮੈਂ ਅਕਾਊਂਟ ਚੈੱਕ ਕੀਤਾ, ਅਕਾਊਂਟ 'ਚ ਆਏ ਨਹੀਂ। ਬਾਹਰ ਨਿਕਲ ਕੇ ਦੇਖਿਆ ਤਾਂ ਇੰਨੇ ਚਿਰ ਨੂੰ ਉਹ ਚਲੇ ਗਏ ਜੀ। ਖਾਕੀ ਪੱਗ ਬੰਨੀ ਆ, ਲਾਲ 50 ਲਾਈ ਆ, ਵਾਈਟ ਟੀ ਸ਼ਰਟ ਆ, ਮਗਰ Punjab ਪੁਲਿਸ ਲਿਖਿਆ ਹੋਇਆ ਸੀ ਉਹਦੇ, ਪੈਂਟ ਪਾਈ ਹੋਈ ਆ ਖਾਕੇ ਰੰਗ ਦੀ ਉਹਨਾਂ ਦੇ ਜੀ। ਇਹੀ ਹੈ ਜੀ, ਜਿਹੜੇ ਮੰਨ ਲਓ ਇਹ ਆਪਣੇ ਆਪ ਨੂੰ ਮੁਲਾਜ਼ਮ ਦੱਸ ਕੇ ਕੋਈ ਗੁੰਮਰਾਹ ਕਰਦੇ ਨੇ, ਇਹੋ ਜਿਹੇ ਇਨਸਾਨ ਫੜੇ ਜਾਣ।
ਕੋਈ ਲੜਕਾ ਜਿਹੜਾ ਹੈਗਾ, ਖਾਕੀ ਪੈਂਟ ਤੇ ਵਾਈਟ ਸ਼ਰਟ ਜਿਹੜੀ ਹੈ ਯੂਨੀਫਾਰਮ ਵਾਲੀ ਪਾ ਕੇ ਆਇਆ ਸੀਗਾ ਤੇ ਜਿਹਨੇ 3000 ਰੁਪਏ ਦਾ ਗੂਗਲ ਪੇ ਉਹਨੂੰ ਦਿਖਾ ਕੇ ਕਿ ਮੈਂ ਪੇਮੈਂਟ ਕਰਤੀ ਹੈ, ਪਰ ਪੇਮੈਂਟ ਨਹੀਂ ਕਰੀ ਤੇ ਉਹਦੇ ਨਾਲ ਠੱਗੀ ਮਾਰ ਕੇ ਚਲਾ ਗਿਆ, ਜਿਹਦੀ ਅਸੀਂ ਤਫਤੀਸ਼ ਕਰ ਰਹੇ ਹਾਂ।
ਇਹ ਜੀ 3:02 ਤੇ ਕੋਈ ਆਪਣੇ ਬੰਦਾ ਆਇਆ ਜੀ, ਇੱਥੇ ਆਇਆ, ਸਤਿ ਸ਼੍ਰੀ ਅਕਾਲ ਬੁਲਾਈ ਆ ਅਤੇ ਕਹਿ ਰਿਹਾ ਵੀ ਮੈਂ Punjab ਪੁਲਿਸ ਦਾ ਮੁਲਾਜ਼ਮ ਹਾਂ। ਵੈਸੇ ਹੀ ਇੱਕ ਦੋ ਨਾਂ ਲਏ, ਉਹਨਾਂ ਨੂੰ ਜਾਣਦੇ ਹੋ ਤੁਸੀਂ, ਗੁਰਮੀਤ ਮੁਲਾਜ਼ਮ ਨੂੰ ਜਾਣਦੇ ਆ? ਮੈਂ ਕਿਹਾ ਨਹੀਂ ਜੀ। ਅਤੇ ਕਹਿੰਦਾ ਵੀ ਪੈਸੇ ਚਾਹੀਦੇ 5000 ਰੁਪਈਆ। ਮੈਂ ਕਿਹਾ 3,000 ਰੁਪਈਆ ਕੈਸ਼ ਮਿਲ ਜੂਗਾ। ਅਤੇ ਕਹਿੰਦੇ ਅਰਜੈਂਟ ਆ ਚਾਹੀਦਾ, ਕੋਈ ਬਿਮਾਰ ਆ, ਪੀਜੀ ਭੇਜਣਾ ਇੱਥੇ ਅਤੇ ਬੱਚੇ ਖੜ੍ਹੇ ਆ ਇੱਥੇ ਪੁਲ 'ਤੇ। ਅਤੇ ਚਲੋ ਮੈਂ ਉਹਨਾਂ ਨੂੰ ਕਿਹਾ ਵੀ ਕਰ ਦਿਓ ਤੁਸੀਂ, ਅਤੇ 30 ਕੁ ਰੁਪਏ ਚਾਰਜਸ ਬਣਦੇ ਸੀ। ਮੈਂ ਕਿਹਾ 3030 ਰੁਪਏ ਕਰ ਦਿਓ। ਉਹਨਾਂ ਨੇ ਸਕੈਨ ਕੀਤਾ ਤਾਂ ਹੋ ਗਏ ਜੀ। ਮੈਂ ਕਿਹਾ ਠੀਕ ਆ। ਬਸ ਉਹ ਉਹਨਾਂ ਨੂੰ 3000 ਰੁਪਈਆ ਦੇ ਤਾ, ਉਹ ਲੈ ਕੇ ਚਲੇ ਗਏ ਆ। ਜਦੋਂ ਮੈਂ ਅਕਾਊਂਟ ਚੈੱਕ ਕੀਤਾ, ਅਕਾਊਂਟ 'ਚ ਆਏ ਨਹੀਂ। ਬਾਹਰ ਨਿਕਲ ਕੇ ਦੇਖਿਆ ਤਾਂ ਇੰਨੇ ਚਿਰ ਨੂੰ ਉਹ ਚਲੇ ਗਏ ਜੀ।
ਪਾਏ ਕਿਸ ਤਰ੍ਹਾਂ ਦੇ ਕੱਪੜੇ ਸੀ ਵਿੱਚ ਨੇ?
ਕੱਪੜੇ ਜੀ ਉਹਨਾਂ ਦੇ ਉਹੀ ਖਾਕੀ ਪੱਗ ਬੰਨੀ ਆ, ਲਾਲ 50 ਲਾਈ ਆ, ਵਾਈਟ ਟੀ ਸ਼ਰਟ ਆ, ਮਗਰ Punjab ਪੁਲਿਸ ਲਿਖਿਆ ਹੋਇਆ ਸੀ ਉਹਦੇ, ਪੈਂਟ ਪਾਈ ਹੋਈ ਆ ਖਾਕੇ ਰੰਗ ਦੀ ਉਹਨਾਂ ਦੇ ਜੀ।
ਕੀ ਕਿਹਾ ਕਿ ਕਿੱਥੋਂ ਆਏ ਜੀ ਕੀ?
ਇਹ ਨਹੀਂ ਕਿਹਾ, ਉਹ ਤਾਂ ਬਸ ਕਹਿੰਦੇ ਵੀ ਇੱਥੋਂ ਅਸੀਂ ਮੁਲਾਜ਼ਮ ਹਾਂ ਅਤੇ ਸਾਨੂੰ ਪੈਸੇ ਚਾਹੀਦੇ 3000 ਰੁਪਈਆ ਕੈਸ਼ ਅਰਜੈਂਟ ਆ। ਤੋ ਚਲੋ ਆਪਾਂ ਉਹ ਟੀ ਸ਼ਰਟ ਵਗੈਰਾ ਵੇਖ ਕੇ ਮੈਂ ਕਿਹਾ ਵੀ ਚਲੋ ਕੋਈ ਹੋਣਾ ਹੀ ਮੁਲਾਜ਼ਮ, ਅਤੇ ਆਪਾਂ ਦੇ ਤਾ ਜੀ 3000 ਰੁਪਈਆ।
ਤੁਸੀਂ ਜਿਵੇਂ ਕਹਿੰਦੇ 3030 ਰੁਪਏ ਲਏ ਸੀਗੇ, ਇੱਕ 30 ਰੁਪਏ 10 30 ਰੁਪਏ ਦਾ, ਉਹ 10 ਰੁਪਏ ਦਾ ਫਰਕ ਕਿਹੜਾ ਸੀਗਾ, ਉਹ ਕੀ ਸੀ?
10 ਰੁਪਏ ਉਹ ਆਪਾਂ ਚਾਰਜਸ ਲੈਂਦੇ ਹਾਂ ਜੀ, ਮੰਨ ਲਓ ਕੈਸ਼ ਵਿਡਰਾਅ ਕਰਨ ਦੇ, ਜਿਵੇਂ ਅੰਗੂਠਾ ਲਾ ਕੇ ਆਪਾਂ ਕਢਾਉਣੇ ਆ ਨਾ ਜੀ, ਆਈਡੀਆਂ ਚੱਲਦੀਆਂ ਹੁੰਦੀਆਂ ਨੇ, ਤਾਂ 1% ਚਾਰਜਸ ਹੁੰਦੇ ਨੇ ਜੀ।
ਜੀ। ਜੀ। ਓਕੇ।
ਹਾਂਜੀ।
ਅਤੇ ਕੋਈ ਦਿੱਤੀ ਬਾਈ ਜੀ ਦਰਖਾਸਤ ਕੁਛ?
ਦਰਖਾਸਤ ਚੱਲੇ ਹਾਂ ਜੀ ਦੇਣ ਹੁਣ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਬਾਈ ਜੀ ਮੰਗ ਕਰਦੇ ਇਸ ਤਰ੍ਹਾਂ ਦੀ?
ਕਾਰਵਾਈ ਬਸ ਉਹੀ ਹੈ ਜੀ, ਜਿਹੜੇ ਮੰਨ ਲਓ ਇਹ ਆਪਣੇ ਆਪ ਨੂੰ ਮੁਲਾਜ਼ਮ ਦੱਸ ਕੇ ਕੋਈ ਗੁੰਮਰਾਹ ਕਰਦੇ ਨੇ, ਇਹੋ ਜਿਹੇ ਇਨਸਾਨ ਫੜੇ ਜਾਣ, ਤਾਂ ਕਿ ਕਿਉਂਕਿ ਬੰਦਾ ਥੋੜ੍ਹਾ ਜਿਹਾ ਜਦੋਂ ਇਹ ਚੀਜ਼ ਦੇਖਦਾ ਤਾਂ ਉਹਨੂੰ ਘੱਟ ਕਰਦਾ। ਆਮ ਕੋਈ ਕਸਟਮਰ ਆਉਂਦਾ ਤਾਂ ਆਪਾਂ ਕਾਫੀ ਕੁਛ ਚੈੱਕ ਕਰਦੇ ਹਾਂ, ਅਤੇ ਜਦੋਂ ਆਪਾਂ ਦੇਖ ਲੈਂਦੇ ਹਾਂ ਵੀ ਕੋਈ ਇੱਦਾਂ ਦਾ ਇਨਸਾਨ ਆਉਂਦਾ ਜਾਂ ਕੋਈ ਵੀ ਹੈ, ਚਲੋ ਆਪਾਂ ਥੋੜ੍ਹਾ ਜਿਹਾ ਵੇਸਲਾ ਕਰ ਦਿੰਦੇ ਹਾਂ। ਹੋਰ ਤਾਂ ਕੋਈ ਨਹੀਂ ਜੀ, ਫਸਟ ਟਾਈਮ ਆਇਆ।
ਪਹਿਲਾਂ ਕਦੇ ਆਏ ਜੀ ਇਹ ਕੋਈ ਕਦੇ?
ਹੋਰ ਵੀ ਕਾਫੀ ਹੁਣ ਜਿਵੇਂ ਆ ਰਹੇ ਨੇ, ਮੈਸੇਜ ਆ ਰਹੇ ਨੇ, ਬਾਜ਼ਾਰ 'ਚ ਕਈਆਂ ਕੋਲੇ ਗਏ ਆ ਜੀ, ਕਈਆਂ ਕੋਲੇ ਕੈਸ਼ ਨਹੀਂ ਸੀ ਇੱਕ ਥਾਂ 'ਤੇ। ਹੁਣ ਗਰੁੱਪ 'ਚ ਮੈਸੇਜ ਆਇਆ, ਸੌਦਾ 2500 ਦਾ ਕਢਾ ਕੇ ਰੱਖਿਆ ਹੈ, ਕਹਿੰਦਾ ਮੈਂ ਆਉਣਾ ਪੈਸੇ ਕਢਾ ਕੇ।
ਸਾਡੇ ਕੋਲ ਇੱਕ ਦਰਖਾਸਤ ਆਈ ਹੈ ਥਾਣੇ ਦੇ ਵਿੱਚ, ਗੁਰਵਿੰਦਰ ਸਿੰਘ ਸਨ of Gurcharan Singh, ਜਿਨ੍ਹਾਂ ਦੀ ਹੁਸਨਰ ਚੌਂਕ ਦੇ ਵਿੱਚ ਜਿਹੜੀ ਹੈਗੀ ਹੈ ਟੈਲੀਕਾਮ ਦੀ ਸ਼ਾਪ ਹੈਗੀ ਹੈ, ਤੇ ਜਿਨ੍ਹਾਂ ਨੇ ਦੱਸਿਆ ਕਿ ਕੋਈ ਲੜਕਾ ਜਿਹੜਾ ਹੈਗਾ ਖਾਕੀ ਪੈਂਟ ਤੇ ਵਾਈਟ ਸ਼ਰਟ ਜਿਹੜੀ ਹੈ ਯੂਨੀਫਾਰਮ ਵਾਲੀ ਪਾ ਕੇ ਆਇਆ ਸੀਗਾ ਤੇ ਜਿਹਨੇ 3000 ਰੁਪਏ ਦਾ ਗੂਗਲ ਪੇ ਨੂੰ ਦਿਖਾ ਕੇ ਕਿ ਮੈਂ ਪੇਮੈਂਟ ਕਰਤੀ ਹੈ, ਪਰ ਪੇਮੈਂਟ ਨਹੀਂ ਕਰੀ ਤੇ ਉਹਦੇ ਨਾਲ ਠੱਗੀ ਮਾਰ ਕੇ ਚਲਾ ਗਿਆ, ਜਿਹਦੀ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਅੱਗੇ ਕਾਰਵਾਈ ਕੀਤੀ ਜਾਵੇਗੀ।
ਮੈਸੇਜ ਕੀ ਦੇਣਾ ਚਾਹੋਗੇ? 10 ਰੁਪਏ 1% ਯਾਨੀ ਲੈ ਕੇ ਪੇਮੈਂਟ ਦੇ ਰਹੇ ਜੀ, ਕੀ ਮੈਸੇਜ ਕੀ ਦੇਣਾ ਚਾਹੋਗੇ ਜਿਹੜੇ ਇਸ ਤਰ੍ਹਾਂ ਟ੍ਰਾਂਜੈਕਸ਼ਨ ਕਰਦੇ?
ਅਸੀਂ ਇਹ ਕਹਿਣਾ ਚਾਹੁੰਦੇ ਹੈਗੇ ਹਾਂ ਕਿ ਜਿਹੜਾ ਵੀ ਸਾਈਬਰ ਫਰਾਡਸ ਹੋ ਰਹੇ ਨੇ, ਉਹਦੇ ਪ੍ਰਤੀ ਤੁਸੀਂ ਅਵੇਅਰ ਰਹੋ। ਜਿਹੜਾ ਹੈਗਾ ਸਾਈਬਰ ਠੱਗੀਆਂ ਜਿਹੜੀਆਂ ਨੇ ਬਹੁਤ ਜ਼ਿਆਦਾ ਅੱਜ ਕੱਲ੍ਹ ਚੱਲ ਰਹੀਆਂ ਨੇ। ਤੁਸੀਂ ਆਪਣੀ ਪੇਮੈਂਟ ਦਾ, ਆਪਦੇ OTP ਦਾ ਜਿਹੜਾ ਹੈਗਾ ਖਾਸ ਖਿਆਲ ਰੱਖੋ, ਇਹਨਾਂ ਚੀਜ਼ਾਂ ਦਾ ਖਿਆਲ ਰੱਖੋ ਤੇ ਜੇਕਰ ਇਹੋ ਜਿਹੀ ਕੋਈ ਘਟਨਾ ਹੁੰਦੀ ਹੈ ਤੇ ਪੁਲਿਸ ਨੂੰ ਤੁਸੀਂ ਸੂਚਨਾ ਦਿਓ।